ਬਠਿੰਡੇ ਨਾ ਸੰਗਤ ਮੰਡੀ ਥਾਣੇ 'ਚ ਇੱਕ ਪਿੰਡ ਹੈ, ਉੱਥੇ ਦੋ ਭਰਾ ਸੀ, ਪਹਿਲਾਂ ਤਾਂ ਇਕੱਠੇ ਸੀ, ਫਿਰ ਅੱਡੋ ਅੱਡ ਹੋ ਗਏ।
ਹੂੰ। ਅੱਛਾ।
ਇੱਕ ਦੇ ਦੋ ਮੁੰਡੇ ਸੀ, ਇੱਕ ਦੇ ਇੱਕ ਮੁੰਡਾ ਸੀ।
ਹੂੰ। ਹੂੰ।
ਜਿਹਦੇ ਦੋ ਮੁੰਡੇ ਸੀ, ਪੜ੍ਹਨ ਤਾਂ ਸਾਰੇ ਹੀ ਲਾਏ ਸੀ, ਉਹਦੇ ਮੁੰਡੇ ਪੜ੍ਹ ਪੁੜ੍ਹ ਗਏ ਅਤੇ ਬਹੁਤ ਵਧੀਆ ਅਫਸਰ ਲੱਗ ਗਏ, ਚੰਗੇ ਰੁਤਬਿਆਂ 'ਚ।
ਹੂੰ, ਅੱਛਾ, ਦੋਨੇ ਮੁੰਡੇ ਲੱਗ ਗਏ ਅਫਸਰ ਹੈਂ।
ਦੋਨੇ ਮੁੰਡੇ ਅਫਸਰ, ਚੰਗਾ ਨਾਂ।
ਹੂੰ।
ਅੱਛਾ, ਜਿਹੜਾ ਇਕੱਲਾ ਸੀਗਾ ਉਹ ਥੋੜ੍ਹਾ ਜਿਹਾ ਆਪਣੇ ਨਹੀਂ ਹੁੰਦਾ ਵੀ ਮੈਨੂੰ ਜ਼ਮੀਨ ਵੱਧ ਆਉਂਦੀ ਹੈ, ਉਹ ਪੜ੍ਹਿਆ ਨਾ ਲਾਡਲਾ ਅਤੇ ਉਹ ਅਨਪੜ੍ਹ ਰਹਿ ਗਿਆ।
ਹਾਂ, ਅੱਛਾ, ਲਾਡਲਾ ਸੀ ਉਹ।
ਥੋੜ੍ਹਾ ਬਹੁਤਾ ਦਸਵੀਂ ਕੁ ਪੜ੍ਹਿਆ ਅਤੇ ਉੱਥੇ ਰਹਿ ਗਿਆ, ਵਾਹੀ ਕਰਨ ਲੱਗ ਗਿਆ।
ਹੂੰ। ਹੂੰ।
ਦੋਹੇ ਪਰਿਵਾਰ ਵਾਹੀ ਕਰਦੇ ਸੀ, ਮੁੰਡੇ ਆਪਦੀ ਅਫਸਰੀ ਕਰਦੇ ਸੀ।
ਹੂੰ।
ਇੱਕ ਵਾਰੀ ਝਗੜਾ ਹੋ ਗਿਆ ਉਹਨਾਂ ਦਾ ਜ਼ਮੀਨ ਦੀ ਖਾਲ ਪਿੱਛੇ, ਖਾਲ ਦੇ ਪਾਣੀ ਪਿੱਛੇ ਕੋਈ ਝਗੜਾ ਹੋ ਗਿਆ ਅਤੇ ਜਿਹੜਾ ਭਤੀਜਾ ਸੀ ਉਹਨੇ ਤਾਏ ਨੂੰ ਮੰਦਾ ਚੰਗਾ ਬੋਲਤਾ।
ਅੱਛਾ ਅੱਛਾ। ਅੱਛਾ।
ਤਾਏ ਦਾ ਪਹਿਲਾਂ ਬੱਚਿਆਂ ਕਰਕੇ ਰਿਸਪੈਕਟ ਹੁੰਦੀ ਸੀ, ਹਰੇਕ ਕਹਿੰਦਾ ਸੀ ਵੀ ਇਹਦੇ ਮੁੰਡੇ ਅਫਸਰ ਲੱਗੇ ਆ, ਚੰਗੀ ਇੱਜ਼ਤ ਸੀਗੀ।
ਹੂੰ ਹੂੰ ਹੂੰ, ਅਫਸਰ ਨੇ, ਹਾਂ। ਹੂੰ ਹੂੰ ਹੂੰ।
ਜਦੋਂ ਭਤੀਜੇ ਨੇ ਮੰਦਾ ਚੰਗਾ ਬੋਲਿਆ, ਵੱਟ ਚੜ੍ਹ ਗਿਆ ਅਤੇ ਉਹਨਾਂ ਦਾ ਗੱਲ ਵੱਧ ਗਈ।
ਹੂੰ।
ਗੱਲ ਵੱਧ ਗਈ, ਤਾਏ ਨੇ ਆਪਦੇ ਮੁੰਡਿਆਂ ਨੂੰ ਸੁਨੇਹਾ ਦਿੱਤਾ ਵੀ ਕੱਲ੍ਹ, ਹਾਂ ਕੱਲ੍ਹ ਤੱਕ ਇੱਥੇ ਆ ਜਾਓ ਜੇ ਮੈਨੂੰ ਜਿਉਂਦਾ ਦੇਖਣਾ ਤਾਂ।
ਵੀ ਆ ਜਾਓ ਵੀ ਹੁਣ, ਹਾਂ। ਹਾਂ। ਅੱਛਾ।
ਦੋਨੇ ਮੁੰਡੇ ਆ ਗਏ, ਆ ਕੇ ਪੁੱਛਿਆ ਵੀ ਕੀ ਗੱਲ ਹੈ। ਉਹ ਕਹਿੰਦਾ ਵੀ ਇਸ ਤਰ੍ਹਾਂ ਆਹ ਝਗੜਾ ਹੋਇਆ। ਤਾਂ ਮੁੰਡੇ ਪਹਿਲਾਂ ਤਾਂ ਕਹਿਣ, ਬਾਪੂ ਵੀ ਐਡੀ ਕਾਹਲ ਨਾ ਬੁਲਾਉਣ ਵਾਲੀ ਕੀ ਗੱਲ ਸੀ, ਜ਼ਰੂਰੀ ਮੀਟਿੰਗ ਸੀ ਮੇਰੀ ਤਾਂ, ਮੈਂ ਉਹ ਛੱਡ ਕੇ ਆਇਆ, ਹੈ ਨਾ।
<laughs> ਅੱਛਾ ਅੱਛਾ।
ਉਹਨਾਂ ਨੂੰ ਲੱਗੇ ਵੀ ਇਹ ਤਾਂ ਮਾਮੂਲੀ ਗੱਲ ਹੈ, ਅਤੇ ਬਾਪੂ ਨੂੰ ਵੱਟ ਚੜ੍ਹੀ ਜਾਵੇ ਅੰਦਰੋਂ,
ਬਾਪੂ ਨੂੰ ਸੀ ਵੀ ਮੁੰਡੇ ਆ ਗਏ ਤਾਂ ਪਤਾ ਨਹੀਂ ਕੀ ਹਨੇਰੀ ਲਿਆ ਦੇਣਗੇ, ਹਾਂ, ਮੇਰੇ ਅਫਸਰ ਮੁੰਡੇ ਆ ਮੇਰੇ।
ਪਤਾ ਨਹੀਂ ਹਾਂ ਵੀ ਇਹਨਾਂ ਦੇ, ਹਾਂ।
ਹੂੰ।
ਅਤੇ ਉਹ ਕਹਿੰਦਾ ਫਿਰ ਆਏ ਕੀ ਲੈਣ ਤੁਸੀਂ, ਜਾਓ ਦਫਾ ਹੋ, ਜੋ ਵੀ ਉਹਨੇ ਲਫ਼ਜ਼ ਵਰਤ, ਹਾਂ ਵੀ ਜਾਓ ਤੁਸੀਂ।
ਹੂੰ। ਜੋ ਵੀ ਹੋਇਆ, ਹਾਂ ਹਾਂ ਹਾਂ।
ਚਲੋ ਮੁੰਡਿਆਂ ਨੇ ਉੱਥੇ ਕਹਿ ਕੇ, ਉਹਨਾਂ ਦਾ ਹਰੇਕ ਪੜ੍ਹੇ ਲਿਖੇ ਬੰਦੇ ਦਾ ਹੁੰਦਾ ਵੀ ਨਿਬੇੜਿਆ ਜਾਵੇ, ਮਾਮਲੇ ਨੂੰ ਵਧਾਇਆ ਨਾ ਜਾਵੇ।
ਹੂੰ ਹੂੰ। ਹੂੰ।
ਮੁੰਡੇ ਕਹਿਣ ਨਿਬੇੜਨਾ, ਬਾਪੂ ਕਹੇ ਵੀ ਨਹੀਂ ਇਹਨਾਂ ਨੂੰ ਮੈਂ ਰੰਗ ਦਿਖਾਉਣੇ ਆ।
ਅੱਛਾ ਅੱਛਾ।
ਅਲਟੀਮੇਟਲੀ ਜਦੋਂ ਮੁੰਡਿਆਂ ਨੇ ਪੈਰ ਨਾ ਲਾਈ ਤੇ ਬਾਪੂ ਵੀ ਨਿਬੇੜਨ 'ਤੇ ਮੰਨ ਗਿਆ।
ਹੂੰ।
ਥਾਣੇਦਾਰ ਨੂੰ ਬੁਲਾ ਲਿਆ ਸੰਗਤ ਤੋਂ। ਥਾਣੇਦਾਰ ਨੂੰ ਮੁੰਡਿਆਂ ਨੇ ਕਿਹਾ ਵੀ ਇਹਨੂੰ ਭਤੀਜਾ ਹੈ ਜਿਹੜਾ ਵੀ ਸਾਡਾ ਕਜ਼ਨ ਹੈ, ਉਹ ਬਾਪੂ ਦੇ ਪੈਰੀਂ ਹੱਥ ਲਵਾ ਦਿਓ ਅਤੇ ਮਾਫੀ ਮੰਗਾ ਦਿਓ।
ਹੂੰ। ਮਾਫੀ ਮੰਗਾ ਦਿਓ, ਚਲੋ ਜੋ ਕਿਹਾ, ਹਾਂ।
ਪੰਚਾਇਤ ਇਕੱਠੀ ਹੋ ਗਈ, ਭਤੀਜੇ ਨੇ ਜਾ ਪੈਰਾਂ 'ਚ ਪਿਆ ਅਤੇ ਮਾਫੀ ਮੰਗ ਲਈ ਵੀ ਤਾਇਆ ਗਲਤੀ ਹੋ ਗਈ, ਉਹ ਹੋ ਗਿਆ।
ਹੂੰ ਹੂੰ ਹੂੰ।
ਉਹ ਤਾਂ ਭਤੀਜੇ ਨੇ ਤਾਂ ਮਾਫੀ ਮੰਗੀ ਮੰਗੀ, ਜਿਹੜਾ ਉਹਦਾ ਭਰਾ ਸੀ ਛੋਟਾ, ਉਹ ਕਹਿੰਦਾ ਬਾਈ ਤੇਰੇ ਨਾਲ ਮੇਰਾ ਕਾਹਦਾ ਮੇਲ ਹੈ, ਤੇਰੇ ਦੋ ਮੁੰਡੇ ਆ, ਦੋਹੇ ਅਫਸਰ ਆ, ਮੇਰਾ ਤਾਂ ਇੱਕ ਹੈ, ਇੱਕ ਅਨਪੜ੍ਹ ਹੈ ਨਾ।
ਹੂੰ। ਐਡੇ ਅਫਸਰ ਨੇ, ਹਾਂ ਹਾਂ।
ਉਹ ਵੱਡਾ ਭਰਾ ਪਹਿਲਾਂ ਹੀ ਵਲ ਖਾਈ ਬੈਠਾ ਸੀ। ਉਹ ਕਹਿੰਦਾ ਗੱਲ ਸੁਣ, ਮੈਂ ਦੇਖੀ ਜਾਂਦਾ, ਇਹ ਮੈਂ ਨਾ ਕੱਲ੍ਹ ਦਾ ਇਹਨਾਂ ਦਾ ਡਰਾਮਾ ਦੇਖੀ ਜਾਂਦਾ, ਤੂੰ ਮੇਰੇ ਦੋਹੇ ਪੜ੍ਹੇ ਲਿਖੇ ਲੈ ਲੈ, ਮੈਨੂੰ ਇੱਕ ਅਨਪੜ੍ਹ ਦੇ ਦੇ।
ਹਾਂ। <laughs> ਉਹ ਜਿਹੜਾ।